ਤੁਹਾਨੂੰ ਦੱਸ ਦਈਏ ਜੀ, ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ IAS Parampal Kaur ਨੇ ਅਸਤੀਫਾ ਦੇ ਕੇ BJP ਦੇ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਕੀਤਾ ਹੈ ਤੇ ਉਹਨਾਂ ਨੇ ਪਿਛਲੇ ਦਿਨੀਂ BJP 'ਚ ਸ਼ਾਮਿਲ ਹੋਏ ਹੈਗੇ ਹੈ। ਤੇ ਤੁਹਾਨੂੰ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਨੇ ਉਹਨਾਂ ਦਾ ਅਸਤੀਫਾ ਜੋ ਹੈ ਨਾਮਨਜ਼ੂਰ ਕਰਤਾ ਸੀਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ IAS ਬਣਨ ਦੀ ਤਾਂ ਤੁਹਾਨੂੰ ਕਾਹਲੀ ਸੀਗੀ ਤੇ ਜਿਹੜੀ ਪਾਰਟੀ ਛੱਡਣ ਦੀ ਵੀ ਤੁਹਾਨੂੰ ਕਾਹਲੀ ਹੈਗੀ ਹੈ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਤੇ ਉਹਨਾਂ ਨੇ, ਭਗਵੰਤ ਮਾਨ ਸਾਹਿਬ ਨੇ ਅਸਤੀਫਾ ਵੀ ਨਾਮਨਜ਼ੂਰ ਕਰਤਾ ਸੀਗਾ। ਹੁਣ ਪਰਮਪਾਲ ਕੌਰ IAS ਜਿਹੜੇ ਹੈਗੇ ਆ, ਉਹ BJP 'ਚ ਸ਼ਾਮਿਲ ਹੋ ਗਏ ਹੈਗੇ ਆ ਜੀ ਪੰਜਾਬ ਦੇ ਵਿੱਚ। ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਸ਼ਾਮਿਲ ਹੋਣ ਤੇ BJP ਨੇ ਕੀ ਕਿਹਾ। ਅੱਜ ਭਾਰਤੀ ਜਨਤਾ ਪਾਰਟੀ ਵਿੱਚ ਨਵੇਂ ਸ਼ਾਮਿਲ ਹੋਏ ਨਿਵ੍ਰਿਤ IAS ਅਧਿਕਾਰੀ ਸ਼੍ਰੀਮਤੀ ਪਰਮਪਾਲ ਕੌਰ ਜੀ ਦਾ ਰਾਮਪੁਰਾ ਫੁੱਲ ਵਿਖੇ ਪੂਰਵ ਜ਼ਿਲ੍ਹਾ ਪ੍ਰਧਾਨ ਭਾਰਤ ਗਰਗ ਜੀ ਵੱਲੋਂ ਰੱਖੇ ਗਏ ਸਵਾਗਤੀ ਸਮਾਰੋਹ ਦੇ ਵਿੱਚ ਕਾਰਕੁਨਾਂ ਨੇ ਬਹੁਤ ਵਧੀਆ ਸਵਾਗਤ ਕੀਤਾ। ਸਮਾਰੋਹ ਵਿੱਚ ਪਾਰਟੀ ਦੇ ਵਫਾਦਾਰ ਅਤੇ ਉਤਸ਼ਾਹੀ ਕਾਰਕੁਨਾਂ ਨੇ ਮੈਡਮ ਨੂੰ ਸਰੋਪਾ ਪਾ ਕੇ ਨਵਾਜ਼ਿਆ। ਇਸ ਤੋਂ ਬਾਅਦ ਇੱਕ ਵੱਡੀ ਭੀੜ ਦੇ ਰੂਪ ਵਿੱਚ ਵਰਕਰ ਨੇ ਬਠਿੰਡਾ ਸਥਿਤ ਭਾਜਪਾ ਦੇ ਮੁੱਖ ਦਫ਼ਤਰ ਦਾ ਕੂਚ ਕੀਤਾ। ਮੁੱਖ ਭਾਜਪਾ ਦਫ਼ਤਰ ਵਿਖੇ ਪਰਮਪਾਲ ਕੌਰ ਸੰਧੂ ਜੀ ਨੂੰ ਬਠਿੰਡਾ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸਰੂਪ ਚੰਦ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਕਾਰਕੁਨਾਂ ਦੀ ਭਾਰੀ ਭੀੜ ਨੇ ਭਰਪੂਰ ਸਵਾਗਤ ਕੀਤਾ। ਇਸ ਮੌਕੇ ਤੇ ਪਰਮਪਾਲ ਕੌਰ ਸੰਧੂ ਨੇ ਆਪਣੇ ਸੰਬੋਧਨ ਦੇ ਵਿੱਚ ਭਾਜਪਾ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਵਿੱਚ ਸ਼ਾਮਿਲ ਹੋਣ ਦੀ ਗੱਲ ਕਹੀ ਅਤੇ ਉਹਨਾਂ ਨੇ ਪਾਰਟੀ ਦੇ ਮਿਸ਼ਨ ਅਤੇ ਵਿਜ਼ਨ ਨੂੰ ਅੱਗੇ ਵਧਾਉਣ ਦਾ ਸੰਕਲਪ ਲਿੱਤਾ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਵਿੱਚ IAS Parampal Kaur ਨੇ ਜੋ ਹੈ ਅਸਤੀਫਾ ਦੇ ਕੇ BJP ਨੂੰ ਸ਼ਾਮਿਲ ਕਰ ਲਿਆ ਹੈਗਾ ਜੀ। ਤੁਹਾਡਾ ਇਸ ਬਾਰੇ ਕੀ ਵਿਚਾਰ, ਜ਼ਰੂਰ ਦੱਸ ਦਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਜ਼ਰੂਰ ਲਾਈਕ ਕਰ ਦਿਓ, ਮੋਟੀਵੇਸ਼ਨ ਮਿਲਦਾ ਰਹੇਗਾ, ਇੱਦਾਂ ਹੀ ਤੁਹਾਨੂੰ ਖਬਰਾਂ ਦਿੰਦੇ ਰਵਾਂਗੇ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ IAS madam ਦਾ ਜੋ ਹੈ ਅਸਤੀਫਾ ਨਾਮਨਜ਼ੂਰ ਕਰਤਾ ਸੀਗਾ ਤੇ ਉਹਨਾਂ ਨੂੰ ਜੋ ਹੈ ਸੁਣਾਇਆ ਵੀ ਸੀਗਾ ਕਿ ਇੰਨੀ ਜਲਦੀ ਤੁਹਾਡੀ ਪਾਰਟੀ ਤੁਸੀਂ ਛੱਡਤੀ ਹੈਗੀ ਹੈ, ਇੰਨੀ ਜਲਦੀ ਤੁਹਾਡਾ ਅਸਤੀਫਾ ਨਾਮਨਜ਼ੂਰ ਨਹੀਂ ਹੋਏਗਾ, ਤੁਸੀਂ ਬਹੁਤ ਕਾਹਲੀ ਕੀਤੀ ਹੈਗੀ, ਕੋਈ ਤਰੀਕਾ ਹੁੰਦਾ ਹੈ ਪਾਰਟੀ ਛੱਡਣ ਦਾ? ਬਾਕੀ ਤੁਹਾਨੂੰ ਦੱਸ ਦਈਏ ਕਿ ਕਾਫੀ ਲੋਕ ਜਿਹੜੇ ਹੈ ਆਮ ਆਦਮੀ ਪਾਰਟੀ ਛੱਡ ਕੇ BJP 'ਚ ਆ ਰਹੇ ਹੈਗੇ ਹੈ ਜੀ। ਤੁਹਾਨੂੰ ਦੱਸ ਦਈਏ, ਮੈਡਮ ਦੇ ਹਸਬੈਂਡ ਵੀ ਅਕਾਲੀ ਦਲ 'ਚ ਸੀਗੇ ਜੀ। ਦੋਨਾਂ ਨੇ ਜੋ ਮਿਲ ਕੇ ਹੈ ਆਪਣਾ ਜੋ ਹੈ BJP join ਕਰਤੀ ਹੈਗੀ ਹੈ ਤੇ ਇਹਨਾਂ ਨੇ ਕਿਹਾ ਕਿ ਅਕਾਲੀ ਦਲ ਵੀ ਖਤਮ ਹੁੰਦੀ ਜਾ ਰਹੀ ਹੈਗੀ ਹੈ। ਵੱਡੀ ਗੱਲ ਕਹੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੁਖਬੀਰ ਸਿੰਘ ਬਾਦਲ ਵੀ ਪੰਜਾਬ 'ਚ ਯਾਤਰਾ ਕਰਦੇ ਪਏ ਹੈਗੇ ਜੀ। ਇਸ ਦੇ ਬਹਾਨੇ ਜੋ ਹੈ ਅਕਾਲੀ ਦਲ ਨੂੰ ਵੀ ਵੱਡਾ ਝਟਕਾ ਲੱਗਿਆ। ਉਹਨਾਂ ਦੇ ਜੋ ਹੈ ਇੱਕ ਲੀਡਰ, ਉਹਨਾਂ ਦੇ ਜੋ ਪਤੀ ਹੈ ਪਰਮਪਾਲ ਕੌਰ ਜੀ ਦੇ, ਉਹਨਾਂ ਨੇ ਵੀ ਅਸਤੀਫਾ ਦੇ ਕੇ BJP join ਕਰ ਲਈ ਹੈਗੀ ਹੈ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ, ਕਿਉਂਕਿ BJP ਜਿਹੜੀ ਹੈ ਤੀਸਰੀ ਵਾਰ ਕੋਸ਼ਿਸ਼ ਕਰ ਰਹੀ ਹੈ ਕਿ ਉਹ ਸੱਤਾ ਦੇ ਵਿੱਚ ਆਏ ਤੇ ਮੋਦੀ ਪ੍ਰਾਈਮ ਮਿਨਿਸਟਰ ਬਣਨ। ਇਸੇ ਲਈ ਲੱਗਦਾ ਹੈ ਕਿ ਅਲੱਗ-ਅਲੱਗ ਪਾਰਟੀਆਂ ਤੋਂ ਲੋਕ BJP 'ਚ ਸ਼ਾਮਿਲ ਹੋ ਰਹੇ ਹੈਗੇ ਆ ਜੀ, because they want absolute power। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜ਼ਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਜਾਂਦੇ ਜਾਂਦੇ Parampal kaur IAS ਨੇ ਆਮ ਆਦਮੀ ਪਾਰਟੀ ਸਰਕਾਰ ਤੋਂ ਅਸਤੀਫਾ ਦੇ ਕੇ BJP ਦਾ ਦਾਮਨ ਥਾਮਿਆ, ਪਰ ਭਗਵੰਤ ਮਾਨ ਸਾਹਿਬ ਗੁੱਸਾ ਹੋਏ ਤੇ ਉਹਨਾਂ ਨੇ ਉਹਨਾਂ ਦਾ ਅਸਤੀਫਾ ਨਾ ਮਨਜ਼ੂਰ ਕੀਤਾ। ਤੇ ਭਗਵੰਤ ਮਾਨ ਸਾਹਿਬ, ਤੁਸੀਂ ਕੰਮ ਕਰਦੇ ਰਹੋ, ਲੋਕਾਂ ਦਾ ਤਾਂ ਕੰਮ ਹੈ ਕਿ ਛੱਡ ਕੇ ਜਾਣਾ ਆਣਾ। ਬਾਕੀ ਜੋ ਦੇਖਦੇ ਹਾਂ ਕੀ ਹੁੰਦਾ ਅੱਗੇ, ਕੌਣ ਜਿੱਤਦਾ ਹੈ ਕੌਣ ਨਹੀਂ। ਇਹ ਸੀ ਅੱਜ ਦੀ ਖਬਰ।